ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਪੰਜਾਬ ਦੇ ਵਿੱਚ ਇੱਕ ਵਾਰ ਫਿਰ ਚੋਣਾਂ ਦਾ ਬਿਗਲ ਵੱਜਿਆ ਹੈ। ਜ਼ਿਲ੍ਹਾ ਪ੍ਰੀਸ਼ਦ ਤੇ ਸੰਮਤੀ ਦੀਆਂ ਚੋਣਾਂ ਸਿਰ ਤੇ ਆ ਗਈਆਂ ਨੇ। 14 ਦਸੰਬਰ ਨੂੰ VOTING ਹੋਣੀ ਹੈ ਤੇ ਇਸ ਤੋਂ ਪਹਿਲਾਂ ਉਮੀਦਵਾਰ ਆਪਣੇ ਆਪਣੇ ਨਾਮਜ਼ਦਗੀ ਪੇਪਰ ਭਰਨ ਦੀਆਂ ਤਿਆਰੀਆਂ ਕਰ ਰਹੇ ਨੇ ਤੇ ਇਸੇ ਦੇ ਚੱਲਦਿਆਂ ਕੁਝ ਟੈਕਸੀਜ਼ ਨੂੰ ਲੈ ਕੇ ਜਾਂ ਕਹਿ ਲਈਏ ਕੁਝ ਐਨਓਸੀਜ਼ ਨੂੰ ਲੈ ਕੇ ਮਾਮਲਾ ਭਖਿਆ ਸੀਗਾ, ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਿਸ ਤੋਂ ਬਾਅਦ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਦਾਅਵਾ ਕੀਤਾ ਹੈ ਕਿ ਅਸੀਂ ਰਾਜ ਚੋਣ ਕਮਿਸ਼ਨ ਤੱਕ ਪਹੁੰਚ ਕੀਤੀ ਕਿ ਇਹ ਜਿਹੜਾ ਐਨਓਸੀ ਹੈ ਉਹਦੇ ਵਿੱਚ ਦੇਰੀ ਹੋ ਰਹੀ ਹੈ, ਇਸ ਕਰਕੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਇਹਦੇ ਵਿੱਚ ਕੋਈ ਨਾ ਕੋਈ ਤਬਦੀਲੀ ਕੀਤੀ ਜਾਵੇ। ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਹਾਈ ਕੋਰਟ ਦਾ ਰੁਖ ਵੀ ਕਰ ਲਿਆ ਤੇ ਹੁਣ ਆਖਰਕਾਰ ਰਾਜ ਚੋਣ ਕਮਿਸ਼ਨ ਨੇ ਕਿਹਾ ਹੈ ਕਿ ਵਿਅਕਤੀਗਤ ਤੌਰ ਦੇ ਉੱਤੇ ਜਿਹੜਾ ਐਫੀਡੇਵਿਟ ਹੋਏਗਾ ਉਹਦੇ ਆਧਾਰ ਦੇ ਉੱਤੇ ਨਾਮਜ਼ਦਗੀ ਕੀਤੀ ਜਾ ਸਕਦੀ ਹੈ। ਇਸ ਦੇ ਬਾਰੇ ਜਾਣਕਾਰੀ ਅਰਸ਼ਦੀਪ ਸਿੰਘ ਕਲੇਰ ਹੋਣਾਂ ਨੇ ਸਾਂਝੀ ਕੀਤੀ ਹੈ, ਜੋ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ।
ਦੇਖੋ, ਸੂਬੇ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ ਤੇ 14 ਦਸੰਬਰ ਨੂੰ ਵੋਟਾਂ ਪੈਣੀਆਂ। 1 ਤੋਂ ਲੈ ਕੇ 4 ਤਰੀਕ ਤੱਕ ਨਾਮਜ਼ਦਗੀ ਭਰੇ ਜਾਣੇ। ਪਰ ਜਿਸ ਤਰੀਕੇ ਨੀਚੇ ਹਲਕਿਆਂ ਦੇ ਵਿੱਚ ਜਿਹੜੇ ਸ਼੍ਰੋਮਣੀ ਅਕਾਲੀ ਦਲ ਹੋਵੇ ਜਾਂ ਦੂਜੀਆਂ ਵਿਰੋਧੀ ਪਾਰਟੀਆਂ ਦੇ ਉਮੀਦਵਾਰ ਨੇ, ਜੋ ਉਹਨਾਂ ਦੀ ਖੱਜਲ ਖੁਆਰੀ ਹੋ ਰਹੀ ਹੈ, ਉਹ ਪਿਛਲੇ ਸਾਲ ਵਾਲਾ ਪੰਚਾਇਤੀ ਚੋਣਾਂ ਵਾਲਾ ਇਤਿਹਾਸ ਦੁਹਰਾਇਆ ਜਾ ਰਿਹਾ ਹੈ। ਚੁੱਲ੍ਹਾ ਟੈਕਸ ਦੀਆਂ ਰਸੀਦਾਂ ਨਹੀਂ ਦਿੱਤੀਆਂ ਜਾ ਰਹੀਆਂ। ਜੇ ਦਫ਼ਤਰ ਜਾਓ ਤਾਂ ਬੀਡੀਓ ਹਾਜ਼ਰ ਨਹੀਂ, ਉੱਥੇ ਪੰਚਾਇਤ ਸਕੱਤਰ ਹੋਣ, ਹੋਰ ਸਟਾਫ ਹੈ, ਕੋਈ ਹਾਜ਼ਰ ਨਹੀਂ। ਸ਼੍ਰੋਮਣੀ ਅਕਾਲੀ ਦਲ ਨੇ ਰਾਜਕਮਲ ਚੌਧਰੀ ਸਾਹਿਬ ਜਿਹੜੇ ਸਟੇਟ ਇਲੈਕਸ਼ਨ ਕਮਿਸ਼ਨਰ ਨੇ, ਉਹਨਾਂ ਨੂੰ ਦੋ ਵਾਰੀ ਇਹ ਅਪੀਲ ਕੀਤੀ ਹੈ ਕਿ ਨੀਚੇ ਅਫਸਰਾਂ ਨੂੰ ਕੋਈ ਦਿਸ਼ਾ ਨਿਰਦੇਸ਼ ਜਾਰੀ ਕਰੋ। ਇਹ ਕਮਿਸ਼ਨ ਦੇ ਉੱਤੇ ਜ਼ਿੰਮੇਵਾਰੀ ਹੈ ਕਿ ਕਿਸ ਤਰੀਕੇ ਫ੍ਰੀ ਤੇ ਫੇਅਰ ਇਲੈਕਸ਼ਨ ਹੋਵੇ ਤੇ ਚੋਣਾਂ ਅਮਨੋ ਅਮਾਨ ਨਾਲ ਕਰਾਈਆਂ ਜਾ ਸਕਣ। ਤੇ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਰਿਟ ਪਟੀਸ਼ਨ ਅਸੀਂ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਦਾਖਲ ਕਰਕੇ ਕੋਰਟ ਨੂੰ ਬੇਨਤੀ ਕੀਤੀ ਕਿ ਇਹ ਰਿਟ ਅੱਜ ਹੀ ਸੁਣੀ ਜਾਏ, ਕਿਉਂਕਿ ਨਾਮਜ਼ਦਗੀ ਅੱਜ 2 ਤਰੀਕ ਤਾਂ ਹੋਗੀ, ਨਾਮਜ਼ਦਗੀਆਂ 4 ਤਰੀਕ ਤੱਕ ਨੇ ਤੇ ਕੋਈ ਵੀ ਇਹ ਜਿਹੜੇ ਟੈਕਸ ਦੇ ਸਰਟੀਫਿਕੇਟ ਹੈ ਸਰਕਾਰ ਵੱਲੋਂ ਨਹੀਂ ਦਿੱਤੇ ਜਾ ਰਹੇ। ਸੋ ਕੋਰਟ ਨੇ ਸਾਡੀ ਬੇਨਤੀ ਪ੍ਰਵਾਨ ਕਰਦੇ ਹੋਏ ਉਹ ਰਿਟ ਅੱਜ ਹੀ ਸੁਣਵਾਈ ਦੇ ਲਈ ਲਗਾਈ ਹੈ। ਪਰ ਹੁਣ ਸਰਕਾਰ ਨੇ ਤੱਤ ਪੜੱਤੀ ਦੇ ਵਿੱਚ ਇੱਕ ਨੋਟੀਫਿਕੇਸ਼ਨ ਕੱਲ੍ਹ ਦੀ ਡੇਟ ਦੇ ਵਿੱਚ ਜਾਰੀ ਕਰ ਦਿੱਤੀ ਹੈ। ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਸਾਡੇ ਕੋਲ ਆਈ ਹੈ ਕਿ ਜੀ ਸਾਰੇ ਡੀਸੀਆਂ ਨੂੰ ਦਿਸ਼ਾ ਨਿਰਦੇਸ਼ ਦੇ ਦਿੱਤੇ ਗਏ ਨੇ ਕਿ ਸਰਟੀਫਿਕੇਟ ਦੀ ਕੋਈ ਲੋੜ ਨਹੀਂ, ਜੇ ਕਿਸੇ ਕੈਂਡੀਡੇਟ ਨੇ ਚੋਣ ਲੜਨੀ ਹੈ ਤਾਂ ਉਹ ਆਪਦਾ ਐਫੀਡੇਵਿਟ ਲਾ ਦੇਵੇ ਕਿ ਮੈਂ ਸਾਰੇ ਟੈਕਸ ਭਰੇ ਨੇ। ਪਰ ਮੈਂ ਕਮਿਸ਼ਨ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹ ਚੀਜ਼ਾਂ ਨੂੰ ਫਿਰ ਪਬਲਿਕ ਪਲੇਟਫਾਰਮਸ ਤੇ ਪ੍ਰਚਾਰਿਆ ਕਿਉਂ ਨਹੀਂ ਜਾਂਦਾ? ਅਗਰ ਨੋਟੀਫਿਕੇਸ਼ਨ ਤੁਸੀਂ ਕੱਲ੍ਹ ਦੀ ਤਰੀਕ 'ਚ ਕਰ ਦਿੱਤੀ ਸੀ, ਹਲੇ ਤੱਕ ਇਹਨੂੰ ਨਾ ਤਾਂ ਕਿਸੇ ਖਬਰ ਤੇ ਚੱਲੀ ਹੈ, ਨਾ ਹੀ ਪਬਲਿਕ ਪਲੇਟਫਾਰਮ ਤੇ ਆਈ, ਇਹਨੂੰ ਤਾਂ ਵਾਇਰਲ ਕਰਨਾ ਚਾਹੀਦਾ। ਕਿਉਂ ਨੀਚੇ ਅਫਸਰ ਲੋਕਾਂ ਦੀ ਖੱਜਲ ਖੁਆਰੀ ਕਰਨ? ਸੋ ਹੁਣ ਇੱਕ ਗੱਲ ਬੜੀ ਸਪਸ਼ਟ ਹੈ ਕਿ ਕਿਸੇ ਨੂੰ ਚੁੱਲ੍ਹਾ ਟੈਕਸ ਦੀ ਜਿਹੜੀ ਰਸੀਦ ਹੈ ਉਹਦੀ ਜ਼ਰੂਰਤ ਨਹੀਂ। ਤੁਸੀਂ ਟੈਕਸ ਭਰ ਕੇ ਐਫੀਡੇਵਿਟ ਲਾਓ ਤੇ ਆਪਣਾ ਨੋਮੀਨੇਸ਼ਨ ਦਾਖਲ ਕਰ ਸਕਦੇ ਹੋ। ਪਰ ਇੱਕ ਵਾਰੀ ਫੇਰ ਮੈਂ ਸਟੇਟ ਇਲੈਕਸ਼ਨ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦਾ ਕਿ ਅਫਸਰਾਂ ਨੂੰ ਦਿਸ਼ਾ ਨਿਰਦੇਸ਼ ਦਿਓ, ਜੇ ਕਿਸੇ ਦਾ ਕੋਈ ਟੈਕਸ ਭਰਨ ਵਾਲਾ ਹੈ ਉਹ ਟੈਕਸ ਭਰਾਇਆ ਜਾਵੇ।
ਇਹ ਡੈਮੋਕ੍ਰੇਸੀ ਹੈ, ਇਹ ਡੈਮੋਕ੍ਰੈਟਿਕਲੀ ਚੋਣਾਂ ਹੋਣੀਆਂ ਨੇ, ਹਰ ਇੱਕ ਨੂੰ ਹੱਕ ਹੈ, ਜਿੱਤ ਹਾਰ ਪਬਲਿਕ ਦੇ ਹੱਥ ਦੇ ਵਿੱਚ ਹੈ। ਇਸ ਤਰੀਕੇ ਦੇ ਨਾਲ ਜਿਹੜੀ ਇਹ ਖੱਜਲ ਖੁਆਰੀ ਹੈ, ਇਹਨੂੰ ਫੌਰਨ ਤੌਰ ਦੇ ਉੱਤੇ ਬੰਦ ਕਰਨਾ ਚਾਹੀਦਾ। ਦੇਖੋ, ਸੂਬੇ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ ਤੇ 14 ਦਸੰਬਰ ਨੂੰ ਵੋਟਾਂ ਪੈਣੀਆਂ, 1 ਤੋਂ ਲੈ ਕੇ 4 ਤਰੀਕ ਤੱਕ ਨਾਮਜ਼ਦਗੀ ਭਰੇ ਜਾਣੇ। ਪਰ ਜਿਸ ਤਰੀਕੇ ਨੀਚੇ ਹਲਕਿਆਂ ਦੇ ਵਿੱਚ ਜਿਹੜੇ ਸ਼੍ਰੋਮਣੀ ਅਕਾਲੀ ਦਲ ਹੋਵੇ ਜਾਂ ਦੂਜੀਆਂ ਵਿਰੋਧੀ ਪਾਰਟੀਆਂ ਦੇ ਉਮੀਦਵਾਰ ਨੇ, ਜੋ ਉਹਨਾਂ ਦੀ ਖੱਜਲ ਖੁਆਰੀ ਹੋ ਰਹੀ ਹੈ, ਉਹ ਪਿਛਲੇ ਸਾਲ ਵਾਲਾ ਪੰਚਾਇਤੀ ਚੋਣਾਂ ਵਾਲਾ ਇਤਿਹਾਸ ਦੁਹਰਾਇਆ ਜਾ ਰਿਹਾ ਹੈ। ਚੁੱਲ੍ਹਾ ਟੈਕਸ ਦੀਆਂ ਰਸੀਦਾਂ ਨਹੀਂ ਦਿੱਤੀਆਂ ਜਾ ਰਹੀਆਂ, ਜੇ ਦਫ਼ਤਰ ਜਾਓ ਤਾਂ ਬੀਡੀਓ ਹਾਜ਼ਰ ਨਹੀਂ, ਉੱਥੇ ਪੰਚਾਇਤ ਸਕੱਤਰ ਹੋਣ, ਹੋਰ ਸਟਾਫ ਹੈ, ਕੋਈ ਹਾਜ਼ਰ ਨਹੀਂ। ਸ਼੍ਰੋਮਣੀ ਅਕਾਲੀ ਦਲ ਨੇ ਰਾਜਕਮਲ ਚੌਧਰੀ ਸਾਹਿਬ ਜਿਹੜੇ ਸਟੇਟ ਇਲੈਕਸ਼ਨ ਕਮਿਸ਼ਨਰ ਨੇ, ਉਹਨਾਂ ਨੂੰ ਦੋ ਵਾਰੀ ਇਹ ਅਪੀਲ ਕੀਤੀ ਹੈ ਕਿ ਨੀਚੇ ਅਫਸਰਾਂ ਨੂੰ ਕੋਈ ਦਿਸ਼ਾ ਨਿਰਦੇਸ਼ ਜਾਰੀ ਕਰੋ। ਇਹ ਕਮਿਸ਼ਨ ਦੇ ਉੱਤੇ ਜ਼ਿੰਮੇਵਾਰੀ ਹੈ ਕਿ ਕਿਸ ਤਰੀਕੇ ਫ੍ਰੀ ਤੇ ਫੇਅਰ ਇਲੈਕਸ਼ਨ ਹੋਵੇ ਤੇ ਚੋਣਾਂ ਅਮਨੋ ਅਮਾਨ ਨਾਲ ਕਰਾਈਆਂ ਜਾ ਸਕਣ। ਤੇ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਰਿਟ ਪਟੀਸ਼ਨ ਅਸੀਂ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਦਾਖਲ ਕਰਕੇ ਕੋਰਟ ਨੂੰ ਬੇਨਤੀ ਕੀਤੀ ਕਿ ਇਹ ਰਿਟ ਅੱਜ ਹੀ ਸੁਣੀ ਜਾਏ, ਕਿਉਂਕਿ ਨਾਮਜ਼ਦਗੀ ਅੱਜ 2 ਤਰੀਕ ਤਾਂ ਹੋਗੀ, ਨਾਮਜ਼ਦਗੀਆਂ 4 ਤਰੀਕ ਤੱਕ ਨੇ ਤੇ ਕੋਈ ਵੀ ਇਹ ਜਿਹੜੇ ਟੈਕਸ ਦੇ ਸਰਟੀਫਿਕੇਟ ਹੈ ਸਰਕਾਰ ਵੱਲੋਂ ਨਹੀਂ ਦਿੱਤੇ ਜਾ ਰਹੇ। ਸੋ ਕੋਰਟ ਨੇ ਸਾਡੀ ਬੇਨਤੀ ਪ੍ਰਵਾਨ ਕਰਦੇ ਹੋਏ ਉਹ ਰਿਟ ਅੱਜ ਹੀ ਸੁਣਵਾਈ ਦੇ ਲਈ ਲਗਾਈ ਹੈ। ਪਰ ਹੁਣ ਸਰਕਾਰ ਨੇ ਤੱਤ ਪੜੱਤੀ ਦੇ ਵਿੱਚ ਇੱਕ ਨੋਟੀਫਿਕੇਸ਼ਨ ਕੱਲ੍ਹ ਦੀ ਡੇਟ ਦੇ ਵਿੱਚ ਜਾਰੀ ਕਰ ਦਿੱਤੀ ਹੈ। ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਸਾਡੇ ਕੋਲ ਆਈ ਹੈ ਕਿ ਜੀ ਸਾਰੇ ਡੀਸੀਆਂ ਨੂੰ ਦਿਸ਼ਾ ਨਿਰਦੇਸ਼ ਦੇ ਦਿੱਤੇ ਗਏ ਨੇ ਕਿ ਸਰਟੀਫਿਕੇਟ ਦੀ ਕੋਈ ਲੋੜ ਨਹੀਂ, ਜੇ ਕਿਸੇ ਕੈਂਡੀਡੇਟ ਨੇ ਚੋਣ ਲੜਨੀ ਹੈ ਤਾਂ ਉਹ ਆਪਦਾ ਐਫੀਡੇਵਿਟ ਲਾ ਦੇਵੇ ਕਿ ਮੈਂ ਸਾਰੇ ਟੈਕਸ ਭਰੇ ਨੇ। ਪਰ ਮੈਂ ਕਮਿਸ਼ਨ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹ ਚੀਜ਼ਾਂ ਨੂੰ ਫਿਰ ਪਬਲਿਕ ਪਲੇਟਫਾਰਮਸ ਤੇ ਪ੍ਰਚਾਰਿਆ ਕਿਉਂ ਨਹੀਂ ਜਾਂਦਾ? ਅਗਰ ਨੋਟੀਫਿਕੇਸ਼ਨ ਤੁਸੀਂ ਕੱਲ੍ਹ ਦੀ ਤਰੀਕ 'ਚ ਕਰ ਦਿੱਤੀ ਸੀ, ਹਲੇ ਤੱਕ ਇਹਨੂੰ ਨਾ ਤਾਂ ਕਿਸੇ ਖਬਰ ਤੇ ਚੱਲੀ ਹੈ, ਨਾ ਹੀ ਪਬਲਿਕ ਪਲੇਟਫਾਰਮ ਤੇ ਆਈ, ਇਹਨੂੰ ਤਾਂ ਵਾਇਰਲ ਕਰਨਾ ਚਾਹੀਦਾ। ਕਿਉਂ ਨੀਚੇ ਅਫਸਰ ਲੋਕਾਂ ਦੀ ਖੱਜਲ ਖੁਆਰੀ ਕਰਨ? ਸੋ ਹੁਣ ਇੱਕ ਗੱਲ ਬੜੀ ਸਪਸ਼ਟ ਹੈ ਕਿ ਕਿਸੇ ਨੂੰ ਚੁੱਲ੍ਹਾ ਟੈਕਸ ਦੀ ਜਿਹੜੀ ਰਸੀਦ ਹੈ ਉਹਦੀ ਜ਼ਰੂਰਤ ਨਹੀਂ, ਤੁਸੀਂ ਟੈਕਸ ਭਰ ਕੇ ਐਫੀਡੇਵਿਟ ਲਾਓ ਤੇ ਆਪਣਾ ਨੋਮੀਨੇਸ਼ਨ ਦਾਖਲ ਕਰ ਸਕਦੇ ਹੋ। ਪਰ ਇੱਕ ਵਾਰੀ ਫੇਰ ਮੈਂ ਸਟੇਟ ਇਲੈਕਸ਼ਨ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦਾ ਕਿ ਅਫਸਰਾਂ ਨੂੰ ਦਿਸ਼ਾ ਨਿਰਦੇਸ਼ ਦਿਓ, ਜੇ ਕਿਸੇ ਦਾ ਕੋਈ ਟੈਕਸ ਭਰਨ ਵਾਲਾ ਹੈ ਉਹ ਟੈਕਸ ਭਰਾਇਆ ਜਾਵੇ। ਇਹ ਡੈਮੋਕ੍ਰੇਸੀ ਹੈ, ਇਹ ਡੈਮੋਕ੍ਰੈਟਿਕਲੀ ਚੋਣਾਂ ਹੋਣੀਆਂ ਨੇ, ਹਰ ਇੱਕ ਨੂੰ ਹੱਕ ਹੈ, ਜਿੱਤ ਹਾਰ ਪਬਲਿਕ ਦੇ ਹੱਥ ਦੇ ਵਿੱਚ ਹੈ। ਇਸ ਤਰੀਕੇ ਦੇ ਨਾਲ ਜਿਹੜੀ ਇਹ ਖੱਜਲ ਖੁਆਰੀ ਹੈ, ਇਹਨੂੰ ਫੌਰਨ ਤੌਰ ਦੇ ਉੱਤੇ ਬੰਦ ਕਰਨਾ ਚਾਹੀਦਾ। ਦੇਖੋ, ਸੂਬੇ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ ਤੇ 14 ਦਸੰਬਰ ਨੂੰ ਵੋਟਾਂ ਪੈਣੀਆਂ, 1 ਤੋਂ ਲੈ ਕੇ 4 ਤਰੀਕ ਤੱਕ ਨਾਮਜ਼ਦਗੀ ਭਰੇ ਜਾਣੇ। ਪਰ ਜਿਸ ਤਰੀਕੇ ਨੀਚੇ ਹਲਕਿਆਂ ਦੇ ਵਿੱਚ ਜਿਹੜੇ ਸ਼੍ਰੋਮਣੀ ਅਕਾਲੀ ਦਲ ਹੋਵੇ ਜਾਂ ਦੂਜੀਆਂ ਵਿਰੋਧੀ ਪਾਰਟੀਆਂ ਦੇ ਉਮੀਦਵਾਰ ਨੇ, ਜੋ ਉਹਨਾਂ ਦੀ ਖੱਜਲ ਖੁਆਰੀ ਹੋ ਰਹੀ ਹੈ, ਉਹ ਪਿਛਲੇ ਸਾਲ ਵਾਲਾ ਪੰਚਾਇਤੀ ਚੋਣਾਂ ਵਾਲਾ ਇਤਿਹਾਸ ਦੁਹਰਾਇਆ ਜਾ ਰਿਹਾ ਹੈ। ਚੁੱਲ੍ਹਾ ਟੈਕਸ ਦੀਆਂ ਰਸੀਦਾਂ ਨਹੀਂ ਦਿੱਤੀਆਂ ਜਾ ਰਹੀਆਂ, ਜੇ ਦਫ਼ਤਰ ਜਾਓ ਤਾਂ ਬੀਡੀਓ ਹਾਜ਼ਰ ਨਹੀਂ, ਉੱਥੇ ਪੰਚਾਇਤ ਸਕੱਤਰ ਹੋਣ, ਹੋਰ ਸਟਾਫ ਹੈ, ਕੋਈ ਹਾਜ਼ਰ ਨਹੀਂ।
ਸ਼੍ਰੋਮਣੀ ਅਕਾਲੀ ਦਲ ਨੇ ਰਾਜਕਮਲ ਚੌਧਰੀ ਸਾਹਿਬ, ਜਿਹੜੇ ਸਟੇਟ ਇਲੈਕਸ਼ਨ ਕਮਿਸ਼ਨਰ ਨੇ, ਉਹਨਾਂ ਨੂੰ ਦੋ ਵਾਰੀ ਇਹ ਅਪੀਲ ਕੀਤੀ ਹੈ ਕਿ ਨੀਚੇ ਅਫਸਰਾਂ ਨੂੰ ਕੋਈ ਦਿਸ਼ਾ ਨਿਰਦੇਸ਼ ਜਾਰੀ ਕਰੋ। ਇਹ ਕਮਿਸ਼ਨ ਦੇ ਉੱਤੇ ਜ਼ਿੰਮੇਵਾਰੀ ਹੈ ਕਿ ਕਿਸ ਤਰੀਕੇ ਫ੍ਰੀ ਤੇ ਫੇਅਰ ਇਲੈਕਸ਼ਨ ਹੋਵੇ ਤੇ ਚੋਣਾਂ ਅਮਨੋ ਅਮਾਨ ਨਾਲ ਕਰਾਈਆਂ ਜਾ ਸਕਣ। ਤੇ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਰਿਟ ਪਟੀਸ਼ਨ ਅਸੀਂ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਦਾਖਲ ਕਰਕੇ ਕੋਰਟ ਨੂੰ ਬੇਨਤੀ ਕੀਤੀ ਕਿ ਇਹ ਰਿਟ ਅੱਜ ਹੀ ਸੁਣੀ ਜਾਏ, ਕਿਉਂਕਿ ਨਾਮਜ਼ਦਗੀ ਅੱਜ 2 ਤਰੀਕ ਤਾਂ ਹੋਗੀ, ਨਾਮਜ਼ਦਗੀਆਂ 4 ਤਰੀਕ ਤੱਕ ਨੇ ਤੇ ਕੋਈ ਵੀ ਇਹ ਜਿਹੜੇ ਟੈਕਸ ਦੇ ਸਰਟੀਫਿਕੇਟ ਹੈ ਸਰਕਾਰ ਵੱਲੋਂ ਨਹੀਂ ਦਿੱਤੇ ਜਾ ਰਹੇ। ਸੋ ਕੋਰਟ ਨੇ ਸਾਡੀ ਬੇਨਤੀ ਪ੍ਰਵਾਨ ਕਰਦੇ ਹੋਏ ਉਹ ਰਿਟ ਅੱਜ ਹੀ ਸੁਣਵਾਈ ਦੇ ਲਈ ਲਗਾਈ ਹੈ। ਪਰ ਹੁਣ ਸਰਕਾਰ ਨੇ ਤੱਤ ਪੜੱਤੀ ਦੇ ਵਿੱਚ ਇੱਕ ਨੋਟੀਫਿਕੇਸ਼ਨ ਕੱਲ ਦੀ ਡੇਟ ਦੇ ਵਿੱਚ ਜਾਰੀ ਕਰ ਦਿੱਤੀ ਹੈ। ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਸਾਡੇ ਕੋਲ ਆਈ ਹੈ ਕਿ ਜੀ ਸਾਰੇ ਡੀਸੀਆਂ ਨੂੰ ਦਿਸ਼ਾ ਨਿਰਦੇਸ਼ ਦੇ ਦਿੱਤੇ ਗਏ ਨੇ ਕਿ ਸਰਟੀਫਿਕੇਟ ਦੀ ਕੋਈ ਲੋੜ ਨਹੀਂ, ਜੇ ਕਿਸੇ ਕੈਂਡੀਡੇਟ ਨੇ ਚੋਣ ਲੜਨੀ ਹੈ ਤਾਂ ਉਹ ਆਪਦਾ ਐਫੀਡੇਵਿਟ ਲਾ ਦੇਵੇ ਕਿ ਮੈਂ ਸਾਰੇ ਟੈਕਸ ਭਰੇ ਨੇ। ਪਰ ਮੈਂ ਕਮਿਸ਼ਨ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹ ਚੀਜ਼ਾਂ ਨੂੰ ਫਿਰ ਪਬਲਿਕ ਪਲੇਟਫਾਰਮਸ ਤੇ ਪ੍ਰਚਾਰਿਆ ਕਿਉਂ ਨਹੀਂ ਜਾਂਦਾ? ਅਗਰ ਨੋਟੀਫਿਕੇਸ਼ਨ ਤੁਸੀਂ ਕੱਲ ਦੀ ਤਰੀਕ 'ਚ ਕਰ ਦਿੱਤੀ ਸੀ, ਹਲੇ ਤੱਕ ਇਹਨੂੰ ਨਾ ਤਾਂ ਕਿਸੇ ਖਬਰ ਤੇ ਚੱਲੀ ਹੈ, ਨਾ ਹੀ ਪਬਲਿਕ ਪਲੇਟਫਾਰਮ ਤੇ ਆਈ, ਇਹਨੂੰ ਤਾਂ ਵਾਇਰਲ ਕਰਨਾ ਚਾਹੀਦਾ। ਕਿਉਂ ਨੀਚੇ ਅਫਸਰ ਲੋਕਾਂ ਦੀ ਖੱਜਲ ਖੁਆਰੀ ਕਰਨ? ਸੋ ਹੁਣ ਇੱਕ ਗੱਲ ਬੜੀ ਸਪਸ਼ਟ ਹੈ ਕਿ ਕਿਸੇ ਨੂੰ ਚੁੱਲ੍ਹਾ ਟੈਕਸ ਦੀ ਜਿਹੜੀ ਰਸੀਦ ਹੈ ਉਹਦੀ ਜ਼ਰੂਰਤ ਨਹੀਂ। ਤੁਸੀਂ ਟੈਕਸ ਭਰ ਕੇ ਐਫੀਡੇਵਿਟ ਲਾਓ ਤੇ ਆਪਣਾ ਨੋਮੀਨੇਸ਼ਨ ਦਾਖਲ ਕਰ ਸਕਦੇ ਹੋ। ਪਰ ਇੱਕ ਵਾਰੀ ਫੇਰ ਮੈਂ ਸਟੇਟ ਇਲੈਕਸ਼ਨ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦਾ ਕਿ ਅਫਸਰਾਂ ਨੂੰ ਦਿਸ਼ਾ ਨਿਰਦੇਸ਼ ਦਿਓ, ਜੇ ਕਿਸੇ ਦਾ ਕੋਈ ਟੈਕਸ ਭਰਨ ਵਾਲਾ ਹੈ ਉਹ ਟੈਕਸ ਭਰਾਇਆ ਜਾਵੇ। ਇਹ ਡੈਮੋਕ੍ਰੇਸੀ ਹੈ, ਇਹ ਡੈਮੋਕ੍ਰੈਟਿਕਲੀ ਚੋਣਾਂ ਹੋਣੀਆਂ ਨੇ, ਹਰ ਇੱਕ ਨੂੰ ਹੱਕ ਹੈ, ਜਿੱਤ ਹਾਰ ਪਬਲਿਕ ਦੇ ਹੱਥ ਦੇ ਵਿੱਚ ਹੈ। ਇਸ ਤਰੀਕੇ ਦੇ ਨਾਲ ਜਿਹੜੀ ਇਹ ਖੱਜਲ ਖੁਆਰੀ ਹੈ ਇਹਨੂੰ ਫੌਰਨ ਤੌਰ ਦੇ ਉੱਤੇ ਬੰਦ ਕਰਨਾ ਚਾਹੀਦਾ।
ਦੱਸ ਦਈਏ ਕਿ 14 ਦਸੰਬਰ ਨੂੰ VOTING ਹੋਵੇਗੀ ਤੇ ਉਸ ਤੋਂ ਬਾਅਦ ਦੇ ਵਿੱਚ ਕਿਹੜੀ ਧਿਰ ਦੇ ਉਮੀਦਵਾਰ ਬਾਜ਼ੀ ਮਾਰਦੇ ਨੇ, ਕੌਣ ਜ਼ਿਲ੍ਹਾ ਪ੍ਰੀਸ਼ਦ ਦੇ ਉੱਤੇ ਕਾਬਜ਼ ਹੁੰਦਾ ਹੈ, ਕੌਣ ਸੰਮਤੀ ਦੀਆਂ ਚੋਣਾਂ ਦੇ ਵਿੱਚ ਬਾਜ਼ੀ ਮਾਰਦਾ, ਇਹ ਵੋਟਰਾਂ ਨੇ ਤੈਅ ਕਰਨਾ ਹੈ। ਪਰ ਕਾਫੀ ਹਲਚਲ ਹੈ ਪੰਜਾਬ ਦੇ ਵਿੱਚ, ਸਮਾਂ ਵੀ ਕਾਫੀ ਘੱਟ ਮਿਲਿਆ ਹੈ ਕਿਉਂਕਿ ਚੋਣ ਕਮਿਸ਼ਨ ਵੱਲੋਂ ਜਿਵੇਂ ਹੀ ਐਲਾਨ ਕੀਤਾ ਜਾਂਦਾ ਹੈ ਤਾਂ ਉਸ ਤੋਂ ਬਾਅਦ ਦੇ ਵਿੱਚ ਲਗਾਤਾਰ ਹਲਚਲ ਦੇਖਣ ਨੂੰ ਮਿਲਦੀ ਹੈ। ਸਿਆਸੀ ਧਿਰਾਂ ਨੇ ਆਪਣੇ ਪੱਧਰ ਦੇ ਉੱਤੇ ਜ਼ਿਲ੍ਹਾਵਾਰ ਮੀਟਿੰਗਾਂ ਤੱਕ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ ਤੇ ਵੱਖ-ਵੱਖ ਧਿਰਾਂ ਆਪਣੇ ਪੱਧਰ ਦੇ ਉੱਤੇ ਕੱਲੀਆਂ-ਕੱਲੀਆਂ ਇਹਨਾਂ ਚੋਣਾਂ ਨੂੰ ਲੜਨ ਜਾ ਰਹੀਆਂ ਨੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਉਹ ਭਾਜਪਾ ਹੈ, ਚਾਹੇ ਆਮ ਆਦਮੀ ਪਾਰਟੀ ਹੈ ਤੇ ਚਾਹੇ ਕਾਂਗਰਸ ਹੈ। ਬਾਕੀ ਧਿਰਾਂ ਵੱਲੋਂ ਉਮੀਦਵਾਰ ਚੋਣ ਮੈਦਾਨ 'ਚ ਉਤਾਰੇ ਜਾਣੇ ਜਾਂ ਨਹੀਂ, ਇਹਦੇ ਬਾਰੇ ਕੋਈ ਵੀ ਅਪਡੇਟ ਨਹੀਂ ਹੈ, ਪਰ ਫਿਰ ਵੀ ਇਹਨਾਂ ਚੋਣਾਂ ਨੂੰ ਲੈ ਕੇ ਪ੍ਰਚਾਰ ਹੁਣ ਜ਼ੋਰਾਂ ਦੇ ਉੱਤੇ ਚੱਲ ਰਿਹਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।